ਇੱਕ ਵਾਰ ਮੁੜ ਤੋਂ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆਉਂਦੀ ਪਈ ਹੈ। ਜਿਸ ਤਰ੍ਹਾਂ ਬੀਤੇ ਦਿਨ ਪਟਿਆਲਾ ਦੇ ਵਿੱਚ ਇੱਕ ਬੱਚੀ ਦੇ ਨਾਲ ਜੋ ਖਬਰ ਸਾਹਮਣੇ ਆਈ, ਉਸ ਤੋਂ ਬਾਅਦ ਹੁਣ ਇੱਥੇ ਨੌਸ਼ਰਬਾਜ਼ਾਂ ਦੇ ਵੱਲੋਂ, ਬਦਮਾਸ਼ਾਂ ਦੇ ਵੱਲੋਂ ਇੱਕ ਕਾਰ ਸਵਾਰ ਦੀ ਲੁੱਟ ਕੀਤੀ ਗਈ ਹੈ। ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਸਵਾਰ ਜਿਹੜਾ ਆ, ਇਹ ਗੱਡੀ ਜਿਹੜੀ ਠੀਕ ਕਰਾਈ ਹੁੰਦੀ ਉਸ ਤੇ ਪੈਸੇ ਦੇਣ ਜਾਂਦਾ ਪਿਆ ਸੀ, ਪਰ ਗਲਤ ਅਨਸਰਾਂ ਦੇ ਵੱਲੋਂ ਉਸ ਦੀ ਗੱਡੀ ਦੀ ਭੰਨਤੋੜ ਕੀਤੀ ਗਈ। ਉਸ ਤੋਂ ਬਾਅਦ ਉਸ ਤੋਂ ਪੈਸੇ ਖੋਹ ਮਾਰ ਕਰ ਦਿੱਤੀ ਗਈ ਹੈ। ਅਜਿਹੇ ਦੇ ਵਿੱਚ ਪਟਿਆਲਾ ਦੇ ਵਿੱਚ ਕ੍ਰਾਈਮ ਦੇ ਸੀਨ ਲਗਾਤਾਰ ਵਧਦੇ ਪਏ। ਇਸ ਤੋਂ ਪਹਿਲਾਂ ਇੱਕ ਮਰਡਰ ਦੀ ਖਬਰ ਵੀ ਸਾਹਮਣੇ ਆਈ ਸੀ, ਜਦੋਂ ਕਿ ਦੋ ਦੋਸਤ ਜਿਹੜੇ ਆ ਉਹ ਦਿਹਾੜੀ ਦਾ ਕੰਮ ਕਰਕੇ ਵਾਪਸ ਮੁੜਦੇ ਪਏ ਸੀ ਤਾਂ ਰਸਤੇ ਦੇ ਵਿੱਚ ਅਣਪਛਾਤਿਆਂ ਦੇ ਵੱਲੋਂ ਕਿਰਚਾਂ ਮਾਰੀਆਂ ਗਈਆਂ ਸੀ। ਅਜਿਹੇ ਹਾਲਾਤ ਪਟਿਆਲਾ ਦੇ ਕਿਉਂ ਬਣੇ ਹੋਏ ਆ? ਪਰ ਇੱਥੇ ਜੇਕਰ ਤੁਸੀਂ ਦਿਨ ਦਿਹਾੜੇ ਵੀ ਕੰਮ ਕਰਦੇ ਪਏ ਹੋ ਤਾਂ ਇਹ ਇਸ ਸ਼ਖਸ ਦੇ ਨਾਲ ਕਿਵੇਂ ਵਾਪਰੀ ਹੈ, ਇਸ ਦੀ ਜ਼ਬਾਨੀ ਸੁਣਦੇ। ਪਰ ਇਸ ਤੋਂ ਪਹਿਲਾਂ ਪਟਿਆਲਾ ਤੋਂ ਸਾਡੇ ਪੱਤਰਕਾਰ ਕੇਸ਼ਵ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਪਟਿਆਲਾ ਤੋਂ ਸਾਡੇ ਪੱਤਰਕਾਰ ਕੇਸ਼ਵ ਦੇ ਨਾਲ। ਕੇਸ਼ਵ, ਜਿਸ ਤਰ੍ਹਾਂ ਪਟਿਆਲਾ ਦੇ ਵਿੱਚ ਬੀਤੇ ਦਿਨ ਇੱਕ ਆਟੋ ਸਵਾਰ ਦੇ ਵੱਲੋਂ ਇੱਕ ਬੱਚੀ ਦੇ ਨਾਲ ਜਿਸ ਤਰ੍ਹਾਂ ਜ਼ਬਰਦਸਤੀ ਕੀਤੀ ਗਈ, ਉਸ ਤੋਂ ਬਾਅਦ ਇਹ ਖੋਹ ਮਾਰ ਦੀ ਗੱਲ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਇੱਕ ਕਤਲ ਦੀ ਖਬਰ ਸਾਹਮਣੇ ਆਈ ਸੀ। ਪਟਿਆਲੇ ਦੇ ਵਿੱਚ ਹੁੰਦਾ ਕੀ ਪਿਆ ਆ?
ਬਿਲਕੁਲ, ਇੱਕ ਪਹਿਲਾਂ ਬੀਤੇ ਦਿਨ ਇੱਕ ਬੱਚੀ ਨਾਲ ਰੇਪ ਕਰਨ, ਦੁਸ਼ਕਰਮ ਕਰਨ ਦੀ ਕੋਸ਼ਿਸ਼ ਦੀ ਖਬਰ ਸਾਹਮਣੇ ਆਈ ਸੀ। ਉਸ ਤੋਂ ਬਾਅਦ ਇੱਕ ਮਰਡਰ ਹੋਇਆ ਸੀ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਈ ਆ, ਪਟਿਆਲਾ ਦੇ ਲੱਗਦੇ ਨਾਲ ਰਾਈ ਰਾਈ ਮਾਜਰਾ, ਬੜਾ ਰਾਈ ਮਾਜਰਾ ਕਲੋਨੀ ਆ, ਉੱਥੇ ਇੱਕ ਕਾਰ ਸਵਾਰ ਜਾ ਰਿਹਾ, ਉਹਨਾਂ ਨੂੰ ਕੁਝ ਪਿੰਡ ਦੇ ਜਾਂ ਕਲੋਨੀ ਦੇ ਬੰਦੇ ਰੋਕ ਕੇ, ਘੇਰ ਕੇ ਪਹਿਲਾਂ ਉਹਦੀ ਗੱਡੀ ਭੰਨਦੇ ਆ। ਉਸ ਤੋਂ ਬਾਅਦ ਉਹਨੂੰ ਪੰਦਰਾਂ ਤੋਂ ਵੀਹ ਜਾਣੇ ਫੜ ਕੇ ਡਾਂਗਾਂ ਨਾਲ ਜਾਂ ਹੋਰ ਲੱਤਾਂ ਘੁੱਟਣ ਨਾਲ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ ਪੂਰੀ ਤਰ੍ਹਾਂ, ਜਿਹੜੀ ਸੋਸ਼ਲ ਮੀਡੀਆ ਤੇ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਆ।
ਜਦੋਂ ਤੁਸੀਂ ਉਹ ਵਿਕਟਮ ਦੇ ਨਾਲ ਗੱਲ ਕੀਤੀ, ਪੀੜਤ ਦੇ ਨਾਲ ਗੱਲ ਕੀਤੀ, ਉਹ ਕੀ ਕਹਿੰਦਾ ਹੈ, ਉਹ ਕਿੱਥੇ ਕੰਮ ਕਰਦਾ ਹੈ ਤੇ ਕਿੱਥੋਂ ਪੈਸੇ ਲੈ ਕੇ ਆ ਰਿਹਾ ਸੀ?
ਉਹ ਕੋਈ ਕਿਤੇ ਕਿਸੇ ਦੁਕਾਨਦਾਰ ਕੋਲ ਕੰਮ ਕਰਦਾ ਸੀਗਾ, ਨਿੱਜੀ ਦੁਕਾਨ ਦੁਕਾਨ ਉੱਤੇ ਉਹਦੀ ਗੱਡੀ ਠੀਕ ਕਰਾ ਕੇ ਲਿਆਇਆ ਸੀਗਾ। ਗੱਡੀ ਵਾਲੇ ਨੂੰ ਪੈਸੇ ਦੇਣ ਜਾ ਰਹੇ ਸੀ ਮਕੈਨਿਕ ਨੂੰ, ਉੱਧਰੋਂ ਜਾ ਰਿਹਾ ਸੀ ਤੇ ਉੱਥੇ ਗੱਡੀ ਘੇਰ ਕੇ ਉਹਦੀ ਇੱਕ ਕੁਝ ਪੈਸੇ ਸੀਗੇ ਉਹਦੇ ਕੋਲ, ਇੱਕ ਨਵੇਂ ਕੋਈ ਚਾਂਦੀ ਦੀ ਚੇਨ ਵਗੈਰਾ ਜਾਂ ਹੋਰ, ਮੇਰੀ ਗੱਡੀ ਦੀ ਪੂਰੀ ਤਰ੍ਹਾਂ ਭੰਨ ਤੋੜ ਕੀਤੀ ਗਈ ਤੇ ਮੇਰੇ ਨਾਲ ਵੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜੋ ਵੀਡੀਓ ਵੀ ਸਾਫ਼ ਦਿਖਾਈ ਦੇ ਰਿਹਾ।
ਮਨੇ ਜੇਕਰ ਗੱਲ ਕੀਤੀ ਜਾਵੇ, ਇਹ ਕੀ ਦਿਨ ਦਾ ਮਾਮਲਾ ਤੇ ਪਟਿਆਲੇ ਦੇ ਕਿਹੜੇ ਏਰੀਏ ਦਾ ਮਾਮਲਾ?
ਪਟਿਆਲਾ ਦੇ ਬਿਲਕੁਲ ਤੁਹਾਨੂੰ ਦੱਸਣਾ ਵੀ ਜਾਊ, ਪਟਿਆਲਾ ਤੋਂ ਜਿਹਦੀ ਜਗ੍ਹਾ ਇਹ ਵਾਰਦਾਤ ਸੀ, ਉਸ ਤੋਂ ਸਿਰਫ ਕੁਛ ਹੀ ਦੂਰੀ ਦੇ ਥਾਣਾ ਕੋਤਵਾਲੀ ਹੈ, ਜਿਹੜਾ ਏਰੀਆ ਥਾਣਾ ਕੋਤਵਾਲੀ ਲੱਗਦਾ, ਉਹ ਬਿਲਕੁਲ ਕੁਛ ਹੀ ਦੇਰੀ ਦੇ ਤੋਂ ਕੁਛ ਦੂਰ ਥਾਣਾ ਕੋਤਵਾਲੀ ਪੈਂਦਾ। ਫਿਰ ਵੀ ਉਸ ਕਲੋਨੀ ਦੇ ਵਿੱਚ ਨਾ ਹੁਣ ਤੱਕ ਕੋਈ ਪੀਸੀਆਰ ਪਹੁੰਚੀ ਹੈ, ਨਾ ਕਦੇ ਉਹ ਪਿੰਡ ਵਾਲਿਆਂ ਨੇ ਕਿਹਾ, ਨਾ ਕੋਈ ਪੀਸੀਆਰ ਆਉਂਦੀ ਕਲੋਨੀ ਵਿੱਚ, ਨਾ ਕੋਈ ਪੁਲਿਸ ਵਾਲਾ ਆਉਂਦਾ ਹੁੰਦਾ।
ਤੁਸੀਂ ਅਕਸਰ ਜਿਵੇਂ ਪੱਤਰਕਾਰਤਾ ਪਟਿਆਲਾ ਦੇ ਵਿੱਚ ਕਰਦੇ ਰਹਿੰਦੇ ਹੋ, ਜੇ ਹਾਲਾਤ ਪਟਿਆਲੇ ਦੀ ਗੱਲ ਕੀਤੀ ਜਾਵੇ ਤਾਂ ਕੀ ਕ੍ਰਾਈਮ ਦੇ ਰੇਟ ਪੁਲਿਸ ਦੇ ਵੱਲੋਂ ਜਲਦੀ ਸੋਲਵ ਕਰ ਲਏ ਜਾਂਦੇ ਆ?
ਪਟਿਆਲਾ ਦੇ ਵਿੱਚ ਬੇਸ਼ੱਕ ਕ੍ਰਾਈਮ, ਬੇਸ਼ੱਕ ਐਸਆਈ ਸਾਹਿਬ ਦਾਅਵੇਗਰਦੀ ਕਰਦੀ ਵੀ ਹੈ। ਜੇ ਆਪਾਂ ਗੱਲ ਕਰੀਏ ਪਟਿਆਲਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਪਿੱਛੇ ਪਿਛਲੇ ਕੁਝ ਦਿਨਾਂ ਤੋਂ ਜਾਰੀ ਹੈ।
ਜੀ, ਠੀਕ ਹੈ। ਸੋ ਜਿਸ ਤਰ੍ਹਾਂ ਸਹਿਯੋਗੀ ਦੇ ਵੱਲੋਂ ਦੱਸਿਆ ਗਿਆ ਹੈ ਕਿ ਪਟਿਆਲਾ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਕੁਝ ਜ਼ਿਆਦਾ ਹੀ ਕ੍ਰਾਈਮ ਦੇ ਰੇਟ ਵਧੇ ਹੋਏ ਆ, ਪਰ ਅਜਿਹੇ ਦੇ ਵਿੱਚ ਜਿਹੜਾ ਸ਼ਖਸ ਆਪਣੀ ਗੱਡੀ ਠੀਕ ਕਰਾ ਕੇ ਆਉਂਦਾ ਪਿਆ ਸੀ, ਉਸ ਦੇ ਨਾਲ ਲੁੱਟ ਖੋਹ ਹੋਈ ਹੈ ਤੇ ਉਸ ਦੀ ਚੇਨ ਤੱਕ ਚੋਰੀ ਕਰਨ ਦੀ ਇੱਥੇ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਅਜਿਹੇ ਪੂਰੇ ਮਾਮਲੇ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਪਿਆ ਹੈ ਕਿ ਹਾਲਾਤ ਪਟਿਆਲਾ ਦੇ ਨੇ ਕਿ ਜਾਂ ਤੁਸੀਂ ਜਿੱਥੇ ਰਹਿੰਦੇ ਪਏ ਹੋ ਉੱਥੇ ਵੀ ਕ੍ਰਾਈਮ ਦੇ ਰੇਟ ਪੰਜਾਬ ਦੇ ਵਿੱਚ ਵਧੇ ਹੋਏ ਆ? ਸਰਕਾਰ ਦਾ ਤਿੰਨ ਸਾਲ ਦਾ ਕਾਰਜਕਾਲ ਜਿਹੜਾ ਹੈ ਉਹ ਪੂਰਾ ਹੋ ਚੱਲਿਆ ਹੈ। ਅਜਿਹੇ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨ ਦੀ ਕੋਸ਼ਿਸ਼ ਕਰਨਾ।